ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ, ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਾਵਨ ਹੁਕਮਨਾਮਾ ਸਾਹਿਬ ਜੋ ਆਪਾਂ ਸਰਵਣ ਕੀਤਾ ਹੈ ਜਾਂ ਬਾਹਰ ਐਲ ਈ ਡੀ ਦੇ ਉੱਤੇ ਡਿਸਪਲੇ ਹੋ ਰਿਹਾ, ਇਹ ਪਾਵਨ ਹੁਕਮਨਾਮਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਗ ਨੰਬਰ ਸੱਤ ਸੌ ਸਤਾਸੀ ਦੇ ਉੱਤੇ ਸੁਭਾਇਮਾਨ ਆ, ਜਿਸ ਦੇ ਵਿੱਚ ਜਿਹੜੇ ਪਹਿਲੇ ਸ਼ਲੋਕ ਹਨ ਚਾਰ, ਉਹ ਦੂਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਨੇ। ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੇ ਟੋਟਲ ਤਰੇਹਠ ਸ਼ਲੋਕ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਉਹਨਾਂ ਦੇ ਸ਼ਬਦ ਜਾਂ ਅਸ਼ਟਪਦੀਆਂ ਨਹੀਂ, ਉਹਨਾਂ ਦੇ ਸ਼ਲੋਕ ਹਨ ਜਿਹੜੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਵਾਰਾਂ ਦੇ ਵਿੱਚ ਲਿਖੇ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੱਥੇ ਸਮਾਪਤੀ ਹੁੰਦੀ ਆ, ਉੱਥੇ ਇੱਕ ਬਾਣੀ ਆਉਂਦੀ ਆ ਸ਼ਲੋਕ ਵਾਰਾਂ ਤੇ ਵਧੀਕ। ਉਹ ਸ਼ਲੋਕ ਜਿਹੜੇ ਵਾਰਾਂ ਦੇ ਵਿੱਚ ਸੈਟਲ ਹੋਣ ਤੋਂ ਬਚ ਗਏ, ਉਹਨੂੰ ਕਹਿੰਦੇ ਨੇ ਸ਼ਲੋਕ ਵਾਰਾਂ ਤੇ ਵਧੀਕ। ਉਹਨਾਂ ਦੇ ਵਿੱਚ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੇ ਸ਼ਲੋਕ ਨਹੀਂ ਨੇ, ਕਿਉਂਕਿ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਦੇ ਜਿਹੜੇ ਸ਼ਲੋਕ ਨੇ ਨਾ, ਉਹ ਵਾਰਾਂ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖ ਦਿੱਤੇ ਸਨ। ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੀ ਮਹਾਨ ਪਾਵਨ ਪਵਿੱਤਰ ਅੰਮ੍ਰਿਤ ਬਾਣੀ, ਜਿੰਨਾ ਬਾਣੀ ਨਾਲ ਜੁੜਦੇ ਜਾਈਏ ਓਨਾ ਜ਼ਿਆਦਾ ਅਸੀਂ ਆਨੰਦ ਮਾਣਦੇ ਹਾਂ। ਤੇ ਮੈਨੂੰ ਇੱਕ ਖੁਸ਼ੀ ਮਹਿਸੂਸ ਹੁੰਦੀ ਆ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ੍ਹ ਕੇ, ਕਿਉਂਕਿ ਸੰਨ ਦੋ ਹਜ਼ਾਰ ਦੋ ਤੋਂ ਲੈ ਕੇ ਤੇ ਦੋ ਹਜ਼ਾਰ ਅੱਠ ਤੱਕ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੇ ਪਾਵਨ ਸਥਾਨ ਦਰਬਾਰ ਸਾਹਿਬ ਖਡੂਰ ਸਾਹਿਬ ਵਿਖੇ ਮੇਰੀ ਕਥਾ ਦੀ ਸੇਵਾ ਸੀ, ਤੇ ਹੁਕਮਨਾਮਾ ਸਾਹਿਬ ਲੈਣ ਤੋਂ ਪਹਿਲਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਰੋਜ਼ ਇੱਕ ਸ਼ਲੋਕ ਉਹ ਯਾਦ ਕਰਨਾ ਤੇ ਹੁਕਮਨਾਮਾ ਸਾਹਿਬ ਲੈਣ ਤੋਂ ਪਹਿਲਾਂ ਅਸਤੋਤਰ ਜਾਂ ਮੰਗਲ ਦੇ ਰੂਪ ਵਿੱਚ ਪੜ੍ਹਨਾ। ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜਿਨ੍ਹਾਂ ਨੇ ਸਾਡੇ ਤੇ ਮਹਾਨ ਬਖਸ਼ਿਸ਼ਾਂ ਕੀਤੀਆਂ ਨੇ, ਪਹਿਲਾਂ ਦੇਵੀ ਦੀ ਪੂਜਾ ਕਰਦੇ ਹੁੰਦੇ ਸਨ। ਜਦੋਂ ਕਰਤਾਰਪੁਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਸੰਗਤ ਕੀਤੀ ਤੇ ਸਾਰੇ ਦੇਵੀ ਦੇਵਤਾ ਵਹਿਮਾਂ ਭਰਮਾਂ ਚੋਂ ਨਿਕਲ ਕੇ ਇੱਕ ਵਾਹਿਗੁਰੂ ਜੀ ਦੇ ਉਪਾਸਕ ਹੋ ਗਏ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਵਿੱਚ ਜੁੜ ਗਏ। ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤੀ ਤੇ ਭਾਈ ਲਹਿਣਾ ਸਾਹਿਬ ਜੀ ਨੂੰ ਆਪਣਾ ਰੂਪ ਬਣਾ ਲਿਆ, ਆਪਣੇ ਸਰੀਰ ਦਾ ਅੰਗ ਹੀ ਬਣਾ ਲਿਆ। ਗੁਰ ਅੰਗਦ ਗੁਰ ਅੰਗ ਤੇ ਅੰਮ੍ਰਿਤ ਬਿਰਖ ਅੰਮ੍ਰਿਤ ਫਲ ਫਲਿਆ, ਜੋਤੀ ਜੋਤ ਜਗਾਇਨ ਦੀਵੇ ਤੇ ਜਿਉ ਦੀਵਾ ਬਲਿਆ। ਜਦੋਂ ਸੱਚੇ ਸਤਿਗੁਰੂ ਜੀ ਦੇ ਦਰਸ਼ਨ ਹੋ ਗਏ, ਦੇਵੀ ਆਦਿਕ ਦੀ ਪੂਜਾ ਛੱਡ ਦਿੱਤੀ। ਇਹ ਦੇਵੀ ਦੇ ਭਗਤਾਂ ਦੇ ਜਥੇਦਾਰ ਸਨ। ਸਾਲ ਬਾਅਦ, ਛੇਆਂ ਮਹੀਨਿਆਂ ਬਾਅਦ ਖੈਰਿਆਂ ਦੇ ਖਡੂਰ ਪਿੰਡ ਦੇ ਵਿੱਚੋਂ ਲੋਕਾਂ ਨੂੰ ਇਕੱਠਿਆਂ ਕਰਕੇ ਤੇ ਜਥਾ ਲੈ ਕੇ ਜਾਂਦੇ ਹੁੰਦੇ ਸੀ। ਫਿਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਚਰਨਾਂ ਨਾਲ ਜੁੜੇ ਤੇ ਗੁਰੂ ਦੇ ਹੋ ਕੇ ਰਹਿ ਗਏ। ਉਹਨਾਂ ਦੀ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਸ਼ਲੋਕ ਮਹੱਲਾ ਦੂਜਾ, ਜਿਨੀ ਚੱਲਣ ਜਾਣਿਆ ਸੇ ਕਿਉ ਕਰਹਿ ਵਿਥਾਰ। ਉਹ ਮਨੁੱਖ ਦੁਨੀਆ ਦੇ ਬਹੁਤੇ ਖਿਲਾਰੇ ਨਹੀਂ ਖਿਲਾਰਦੇ, ਭਾਵ ਮਨ ਨੂੰ ਜਗਤ ਦੇ ਧੰਦਿਆਂ ਦੇ ਵਿੱਚ ਨਹੀਂ ਖਿਲਾਰ ਦਿੰਦੇ। ਜਿਨ੍ਹਾਂ ਨੇ ਇਹ ਸਮਝ ਲਿਆ ਕਿ ਇੱਥੋਂ ਚਲੇ ਜਾਣਾ ਹੈ, ਇੱਥੇ ਸਦਾ ਵਾਸਤੇ ਥਿਰ ਨਹੀਂ ਰਹਿਣਾ, ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ ਜਾਵੇ ਉਹ ਬਹੁਤ ਜ਼ਿਆਦਾ ਪਸਾਰਾ ਨਹੀਂ ਪਸਾਰਦੇ, ਆਪਣੇ ਮਨ ਨੂੰ ਇਸ ਦੁਨੀਆ ਦੇ ਵਿੱਚ ਖਚਤ ਨਹੀਂ ਕਰ ਲੈਂਦੇ ਕਿ ਬਾਅਦ ਵਿੱਚ ਛੱਡਣ ਲੱਗਿਆਂ ਜਾਣ ਲੱਗਿਆਂ ਮੁਸ਼ਕਲ ਹੋਵੇ। ਰੱਬ ਦੇ ਪਿਆਰੇ ਹਰ ਸਮੇਂ ਤਿਆਰ ਬਰ ਤਿਆਰ ਰਹਿੰਦੇ ਨੇ, ਖੌਰੇ ਕਦੋਂ ਆਵਾਜ਼ ਪੈ ਜਾਣੀ ਆ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਹਰ ਸਮੇਂ ਆਪਣੀ ਤਿਆਰੀ ਕਰਕੇ ਰੱਖਣੀ ਚਾਹੀਦੀ ਹੈ। ਉਹਦੇ ਵਿੱਚ ਸਾਨੂੰ ਕੁਝ ਵੀ ਕੁਝ ਘੰਟਿਆਂ ਦਾ ਸਮਾਂ ਵੀ ਨਹੀਂ ਮਿਲਦਾ। ਬੰਦੇ ਨੂੰ ਕਹਿ ਲਓ ਵੀ ਪੰਜ ਮਿੰਟ ਵੀ ਨਹੀਂ ਮਿਲਦੇ। ਜਿਵੇਂ ਕਈ ਵਾਰੀ ਸਾਨੂੰ ਫੋਨ ਆਉਂਦਾ ਵੀ ਤੇਰੇ ਕੋਲ ਪੰਜ ਮਿੰਟ ਆ, ਪੰਜਾਂ ਮਿੰਟਾਂ 'ਚ ਫਲਾਨੀ ਥਾਂ 'ਤੇ ਪਹੁੰਚ ਜਾ। ਆਪਾਂ ਭੱਜ ਨੱਠ ਕਰਦੇ, ਜਿਹੜੀ ਚੀਜ਼ ਲੈਣੀ ਹੋਵੇ ਮੋਬਾਇਲ ਜੇਬ 'ਚ ਪਾਉਂਦੇ ਹਾਂ, ਪਰਸ ਪਾਉਂਦੇ, ਜੋ ਉਸੇ ਵੇਲੇ ਆਪਾਂ ਭੱਜਦੇ ਹਾਂ। ਇੱਥੇ ਪੰਜ ਮਿੰਟ ਵੀ ਨਹੀਂ ਮਿਲਦੇ, ਕੁਇਕ ਉਸੇ ਵੇਲੇ ਕੁਇਕ ਐਕਸ਼ਨ ਹੋ ਜਾਂਦਾ, ਆਵਾਜ਼ ਪੈਂਦੀ ਚੱਲ, ਬੰਦੇ ਨੂੰ ਸਭ ਕੁਝ ਛੱਡ ਕੇ ਜਾਣਾ ਪੈਂਦਾ। ਗਰੀ ਗੋਦਰੀ ਛੂਟੀ, ਇਹ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਆ।
ਚਿਰਗਟ ਫਾਰ ਚਿਟਾਰਾ ਲੈ ਗਇਓ ਗਰੀ ਗੋਦਰੀ ਛੂਟੀ। ਇੱਦਾਂ ਵਾ ਵੀ ਜਿੱਦਾਂ ਕੋਈ ਪੰਛੀ ਇੱਕ ਪਿੰਜਰੇ 'ਚ ਹੋਵੇ ਤੇ ਉਹਦੇ ਸਾਹਮਣੇ ਪਾਣੀ ਦਾ ਭਰਿਆ ਪਿਆਲਾ ਵੀ ਪਿਆ ਹੋਵੇ, ਉਹਦੇ ਪਿਆਲੇ ਦੇ ਵਿੱਚ ਚੋਗਾ ਵੀ ਘਰ ਵਾਲਿਆਂ ਨੇ ਪਾਇਆ ਹੋਵੇ ਤੇ ਪਿੰਜਰੇ ਦਾ ਦਰਵਾਜ਼ਾ ਬੰਦ ਕਰਨਾ ਭੁੱਲ ਗਏ ਹੋਣ ਪੰਛੀ ਦੇ ਪਿੰਜਰੇ ਦਾ, ਇੱਕੇ ਦਮ ਆਣ ਕੇ ਬਿੱਲਾ ਝਪਟ ਮਾਰ ਦੇਵੇ, ਪੰਛੀ ਨੂੰ ਖਾ ਜਾਵੇ। ਪੰਛੀ ਦਾ ਪਾਣੀ ਵੀ ਉੱਦਾਂ ਹੀ ਭਰਿਆ ਰਹਿ ਜਾਂਦਾ, ਉਹਦੇ ਦਾਣੇ ਵੀ ਉੱਦਾਂ ਰਹਿ ਜਾਂਦੇ ਤੇ ਬਿੱਲਾ ਉਹਨੂੰ ਮਾਰ ਦਿੰਦਾ। ਆਪਣੇ ਨਾਲ ਵੀ ਇਸੇ ਤਰ੍ਹਾਂ ਹੀ ਹੁੰਦਾ, ਇੱਕੇ ਦਮ ਸਾਰਾ ਕੁਝ ਛੱਡ ਕੇ ਜਾਣਾ ਪੈਂਦਾ। ਬੰਦਾ ਵਿਚਾਰਾ ਸੋਚਦਾ ਹੀ ਰਹਿ ਜਾਂਦਾ, ਮੈਂ ਤੇ ਅਜੇ ਕੁਝ ਕੀਤਾ ਹੀ ਨਹੀਂ। ਇਹਦੀਆਂ ਬਣਾਈਆਂ ਹੋਈਆਂ ਵਿਉਂਤਾਂ, ਬਣਾਏ ਹੋਏ ਵੱਡੇ ਵੱਡੇ ਪਲਾਨ, ਮੈਂ ਇਹ ਕਰਾਂਗਾ ਉਹ ਕਰਾਂਗਾ, ਸਾਰਾ ਕੁਝ ਧਰਿਆ ਧਰਾਇਆ ਰਹਿ ਜਾਂਦਾ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਤਿਆਰੀ ਕਰਕੇ ਰੱਖਣੀ ਚਾਹੀਦੀ ਆ। ਜਦੋਂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਸੀ ਨਾ ਖਡੂਰ ਸਾਹਿਬ ਵਿਖੇ ਸੰਨ ਦੋ ਹਜ਼ਾਰ ਚਾਰ ਦੇ ਵਿੱਚ, ਉਦੋਂ ਇੱਕ ਪਲਾਨ ਬਣਿਆ। ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਤੇ ਉਹ ਕਹਿਣ ਲੱਗੇ ਵੀ ਆਪਾਂ ਪਾਕਿਸਤਾਨ ਜਾਣਾ ਤੇ ਉੱਥੋਂ ਦੀ ਸੰਗਤ ਨੂੰ ਵੀ ਸੱਦਾ ਦੇ ਕੇ ਆਉਣਾ ਵਾ ਕਿ ਖਡੂਰ ਸਾਹਿਬ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਦੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਤੇ ਖਡੂਰ ਸਾਹਿਬ ਆਇਓ। ਮੇਰੀ ਵੀ ਡਿਊਟੀ ਲੱਗੀ ਵੀ ਤੂੰ ਵੀ ਨਾਲ ਜਾਣਾ। ਤੇ ਪਾਸਪੋਰਟ ਉਹਨਾਂ ਨੇ ਲੈ ਲਏ ਉਹ ਪਾਕਿਸਤਾਨ ਦੇ ਵੀਜ਼ੇ ਲੱਗਣ ਵਾਸਤੇ। ਇੱਕ ਦਿਨ ਮੈਂ ਫੋਨ ਕੀਤਾ, ਬਿਲਕੁਲ ਇਸ ਪੰਕਤੀ ਨਾਲ ਮੈਚ ਆਏ ਘਟਨਾ। ਮੈਂ ਬਾਬਾ ਜੀ ਨੂੰ ਪੁੱਛਿਆ ਵੀ ਬਾਬਾ ਜੀ ਇਹ ਦੱਸੋ ਵੀ ਜਾਣਾ ਕਦੋਂ ਆ? ਉਹ ਕਹਿੰਦੇ ਵੀ ਜੇ ਮੰਨ ਲਓ ਸ਼ਾਮ ਨੂੰ ਪਤਾ ਲੱਗਾ ਨਾ ਤੇ ਆਪਾਂ ਸਵੇਰੇ ਸਵਖਤੇ ਤੁਰ ਪੈਣਾ, ਆਪਾਂ ਵਿੱਚ ਢਿੱਲ ਨਹੀਂ ਪਾਉਣੀ, ਇਸ ਵਾਸਤੇ ਆਪੋ ਆਪਣੇ ਬੈਗ ਤਿਆਰ ਰੱਖੋ, ਮੁੜ ਕੇ ਲੇਟ ਨਾ ਹੋ ਜਿਓ, ਜਦੋਂ ਫੋਨ ਕਰਾਂਗੇ ਉਸੇ ਵੇਲੇ ਆ ਜਿਓ, ਛੇਤੀ ਛੇਤੀ ਆਪਾਂ ਤੁਰ ਪੈਣਾ, ਸਮਾਂ ਆਪਣੇ ਕੋਲ ਸੀਮਤ ਹੋਣਾ। ਇੱਥੇ ਪੰਜ ਸੌ ਸਾਲਾ ਸ਼ਤਾਬਦੀ ਮਨਾਉਣੀ, ਇੱਥੇ ਵੀ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਹੋਣਗੀਆਂ। ਤੇ ਮੈਨੂੰ ਅੱਜ ਵੀ ਉਹ ਸਮਾਂ, ਉਹ ਸ਼ਬਦ ਚੇਤੇ ਆ ਜਾਂਦੇ, ਕਹਿੰਦੇ ਆਪਣੀ ਤਿਆਰੀ ਕਰਕੇ ਰੱਖਿਓ, ਇਸੇ ਤਰ੍ਹਾਂ ਹੀ ਮੌਤ ਆ, ਆਪਣੀ ਤਿਆਰੀ ਕਰਕੇ ਰੱਖੋ, ਢਿੱਲ ਨਹੀਂ ਮਿਲਣੀ। ਨਾਮ ਜਪ ਕੇ, ਬਾਣੀ ਪੜ੍ਹ ਕੇ, ਚੰਗੇ ਕੰਮ ਕਰਕੇ, ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਨੂੰ ਬੁਰਾ ਨਹੀਂ ਬੋਲਣਾ, ਪਿਆਰ ਵਾਲਾ ਵਿਵਹਾਰ ਕਰਨਾ ਤੇ ਨਾਲ ਮਨ ਦੇ ਵਿੱਚ ਰੱਖਣਾ ਵੀ ਠੀਕ ਆ, ਮੈਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ ਵਾਂ, ਮੇਰੀ ਘਰ ਵਾਲੀ ਆ, ਬੱਚੇ ਆ, ਮਾਤਾ ਪਿਤਾ, ਉਹਨਾਂ ਦੇ ਪਰਥਾਏ ਜਿਹੜੇ ਮੇਰੇ ਫਰਜ਼ ਨੇ ਮੈਂ ਨਿਭਾਉਣੇ ਨੇ, ਪਰ ਨਾਲ ਦੀ ਨਾਲ ਮਨ ਵਿੱਚ ਇਹ ਖਿਆਲ ਰੱਖਣਾ ਵੀ ਜਦੋਂ ਆਵਾਜ਼ ਪਈ ਉਸੇ ਵੇਲੇ ਜਾਣਾ ਪੈਣਾ। ਜਿਨ੍ਹਾਂ ਨੂੰ ਇਹ ਗੱਲ ਸਮਝ ਦੇ ਵਿੱਚ ਆ ਜਾਵੇ ਉਹ ਬਹੁਤੇ ਪਸਾਰੇ ਨਹੀਂ ਪਸਾਰਦੇ, ਉਹ ਆਪਣੇ ਮਨ ਨੂੰ ਥਾਂ ਥਾਂ ਦੇ ਉੱਤੇ ਨਹੀਂ ਖੰਡਾਉਂਦੇ ਵੀ ਮੈਂ ਸਾਰੀ ਜ਼ਿੰਦਗੀ ਇਸੇ ਕੰਮ 'ਚ ਹੀ ਮਰ ਜਾਣਾ, ਇੱਥੇ ਘਰ ਲੈ ਲਿਆ ਵਾ, ਇੱਕ ਫਲਾਨੀ ਥਾਂ 'ਤੇ ਸਸਤਾ ਮਿਲਦਾ ਉੱਥੇ ਵੀ ਲੈ ਲਵਾਂ, ਕਈ ਬੰਦੇ ਇਸੇ ਚੱਕਰ 'ਚ ਹੀ ਲੱਗੇ ਰਹਿੰਦੇ ਆਪਣੀ ਪ੍ਰਾਪਰਟੀ ਵਧਾਉਣ 'ਚ ਹੀ। ਸਤਿਗੁਰੂ ਸਮਝਾਉਂਦੇ ਨੇ, ਜਿਨੀ ਚੱਲਣ ਜਾਣਿਆ ਸੇ ਕਿਉ ਕਰਹਿ ਵਿਥਾਰ। ਪੰਜਾਬੀ ਵਿੱਚ ਵੀ ਅਰਥ ਡਿਸਪਲੇ ਉੱਥੇ ਹੁੰਦੇ ਨੇ, ਇੰਗਲਿਸ਼ 'ਚ ਵੀ ਲਿਖੇ ਹੋਏ ਨੇ। ਇੱਕ ਵਾਰੀ ਫਿਰ ਪੜ੍ਹੋਗੇ ਤੇ ਸਾਨੂੰ ਸਪਸ਼ਟ ਹੋ ਜਾਏਗਾ ਵੀ ਮਹਾਰਾਜ ਕੀ ਬਚਨ ਕਰ ਰਹੇ ਨੇ। ਚੱਲਣ ਸਾਰ ਨਾ ਜਾਣਨੀ ਕਾਜ ਸਵਾਰਨ ਹਾਰ। ਪਰ ਨਿਰੇ ਦੁਨੀਆ ਦੇ ਕੰਮ ਨਜਿੱਠਣ ਵਾਲੇ ਬੰਦੇ ਇੱਥੋਂ ਆਖਰ ਤੁਰ ਜਾਣ ਦਾ ਖਿਆਲ ਵੀ ਨਹੀਂ ਕਰਦੇ। ਜਿਹੜੇ ਦੁਨੀਆ ਵਿੱਚ ਖਚਤ ਹੋ ਜਾਣ, ਉਹ ਇਹੋ ਜਿਹੀ ਗੱਲ ਵੀ ਸੁਣ ਕੇ ਰਾਜ਼ੀ ਨਹੀਂ ਹੁੰਦੇ। ਜਦੋਂ ਕਿਸੇ ਦੇ ਕੰਨੀ ਇਹ ਗੱਲ ਪਵੇ, ਇੱਥੋਂ ਚਲੇ ਜਾਣਾ, ਮਰ ਜਾਣਾ, ਸਾਰਾ ਕੁਝ ਛੱਡ ਕੇ ਤੁਰ ਜਾਣਾ, ਉਹ ਲੋਕੀ ਕਹਿੰਦੇ ਵੀ ਅਸੀਂ ਤੇ ਸਵੇਰੇ ਸਵੇਰ ਕੋਈ ਖੁਸ਼ੀ ਦੀ ਗੱਲ ਸੁਣਨ ਵਾਸਤੇ ਆਏ ਸੀ, ਇਹ ਅਜੇ ਸੂਰਜ ਚੜ੍ਹਿਆ ਨਹੀਂ ਤੇ ਸਵੇਰੇ ਸਵੇਰ ਲੱਗ ਪਿਆ, ਸਾਰਾ ਕੁਝ ਛੱਡ ਜਾਣਾ, ਇੱਥੇ ਕੁਝ ਨਹੀਂ ਰਹਿਣਾ। ਉਹ ਲੋਕੀ ਇਹਨੂੰ ਕਈ ਮਾੜਾ ਸਮਝਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਮਝਾਉਂਦੇ ਆ, ਇਹਨਾਂ ਗੱਲਾਂ ਨੂੰ ਉਹ ਨਹੀਂ ਪਸੰਦ ਕਰਦੇ ਜਿਨ੍ਹਾਂ ਨੂੰ ਤੁਰ ਜਾਣ ਦਾ ਖਿਆਲ ਵੀ ਨਾ ਹੋਵੇ। ਉਹ ਕਹਿੰਦੇ ਨਹੀਂ, ਮੈਂ ਐਡੀ ਐਡੀ ਛੇਤੀ ਮੈਂ ਕਿੱਦਾਂ ਮਰ ਸਕਦਾ, ਮੈਂ ਤੇ ਤੰਦਰੁਸਤ ਹਾਂ, ਐਕਸਰਸਾਈਜ਼ ਕਰਦਾ ਹਾਂ, ਮੈਨੂੰ ਤਾਂ ਕੋਈ ਰੋਗ ਨਹੀਂ ਆ, ਇਸ ਵਾਸਤੇ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ, ਐਵੇਂ ਡਰਾਈ ਜਾਂਦੇ ਨੇ, ਮੈਂ ਭਲਾ ਕਿੱਦਾਂ ਮਰ ਜਾਂਗਾ। ਤੇ ਬੰਦਾ ਕਹਿੰਦਾ ਮਰਨ ਮੇਰੇ ਦੁਸ਼ਮਣ, ਮੈਂ ਕਿਉਂ ਮਰਾਂ, ਮੈਂ ਨਾ ਮਰੋਂ ਮਰਬੋ ਸੰਸਾਰਾ। ਉਹ ਦੂਸਰਾ ਇੱਕ ਹੋਰ ਸੰਕਲਪ ਵਿੱਚ ਬਾਬਾ ਜੀ ਨੇ ਬਚਨ ਕੀਤੇ ਨੇ, ਉਹ ਆਤਮਾ ਦੇ ਮਰਨ ਦੀ ਗੱਲ ਆ ਵੀ ਮੇਰੀ ਆਤਮਾ ਕਦੇ ਨਹੀਂ ਮਰੇਗੀ। ਉਹ ਬਾਬਾ ਕਬੀਰ ਸਾਹਿਬ ਜੀ ਕਹਿ ਰਹੇ ਵੀ ਮੈਂ ਤੇ ਰੱਬ ਦਾ ਰੂਪ ਹੋ ਗਿਆ, ਸਰੀਰ ਦੇ ਮਰਨ ਨੂੰ ਮੈਂ ਮਰਨ ਮੰਨਦਾ ਹੀ ਨਹੀਂ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਇਹੋ ਕਿਹਾ ਕਰਦੇ ਸੀ, ਸਰੀਰ ਦਾ ਕੀ ਆ, ਇਹ ਤੇ ਸਾਰਿਆਂ ਦਾ ਮਰਨਾ। ਗੱਲ ਤੇ ਬੰਦੇ ਦੀ ਜ਼ਮੀਰ ਦੀ ਆ। ਜਿਹੜੇ ਤੁਹਾਡੇ ਵਿਚਾਰ ਨੇ ਸਦਾ ਵਾਸਤੇ ਅਮਰ ਹੋ ਜਾਂਦੇ ਹਨ। ਸਤਿਗੁਰੂ ਸਮਝਾਉਂਦੇ ਨੇ ਵੀ ਜਿਨ੍ਹਾਂ ਨੂੰ ਤੁਰ ਜਾਣ ਦਾ ਖਿਆਲ ਨਾ ਹੋਵੇ ਉਹ ਪਸਾਰੇ ਹੀ ਪਸਾਰਦੇ ਰਹਿੰਦੇ ਨੇ। ਇਹਦੇ ਨਾਲ ਹੀ ਮਿਲਦਾ ਵਿੱਚ ਸ਼ਲੋਕ ਹੈ ਦੂਸਰਾ, ਮਹੱਲਾ ਦੂਜਾ। ਰਾਤ ਕਾਰਨ ਧਨ ਸੰਚੀਐ ਭਲਕੇ ਚੱਲਣ ਹੋਏ। ਜੇ ਸਿਰਫ ਰਾਤ ਦੀ ਖਾਤਰ ਹੀ ਧਨ ਇਕੱਠਾ ਕਰੀਏ ਤੇ ਸਵੇਰੇ ਉੱਠ ਕੇ ਇੱਥੋਂ ਤੁਰ ਪੈਣਾ ਹੋਵੇ, ਨਾਨਕ ਨਾਲ ਨਾ ਚੱਲਈ ਫਿਰ ਪਛਤਾਵਾ ਹੋਏ। ਹੇ ਨਾਨਕ, ਤੁਰਨ ਲੱਗਿਆਂ ਉਹ ਧਨ ਨਾਲ ਨਾ ਜਾ ਸਕੇ ਤਾਂ ਹੱਥ ਮਲਨੇ ਪੈਂਦੇ ਆ ਬੰਦੇ ਨੂੰ, ਫਿਰ ਕਿੰਨਾ ਜ਼ਿਆਦਾ ਦੁੱਖ ਹੁੰਦਾ। ਇਹ ਸਾਡੀ ਜ਼ਿੰਦਗੀ ਵੀ ਇੱਕ ਪ੍ਰਕਾਰ ਦੀ ਰਾਤ ਆ।
ਇਹਦੀ ਸਵੇਰ ਹੋ ਜਾਣੀ ਆ। ਆਪਾਂ ਸਾਰੇ ਸੁਪਨਾ ਵੇਂਹਦੇ ਪਏ ਆ, ਇਹ ਮੇਰੀ ਘਰ ਵਾਲੀ ਆ, ਬੱਚੇ ਆ, ਇਹ ਮੇਰਾ ਘਰ ਆ, ਇਹ ਮੇਰੀ ਪ੍ਰੋਪਰਟੀ, ਇਹ ਮੇਰੀ ਗੱਡੀ ਤੇ ਆਦਿ ਇੰਨਾ ਕੁਝ, ਇਹ ਸਾਰਾ ਸੁਪਨਾ ਵੇਂਹਦੇ ਪਏ ਆ। ਜਦੋਂ ਸਾਡੀ ਅੱਖ ਖੁੱਲੂਗੀ ਉਦੋਂ ਸਾਨੂੰ ਪਤਾ ਲੱਗਣਾ, ਲੈ ਇਹ ਤੇ ਸਾਰਾ ਕੁਝ ਐਵੇਂ ਹੀ ਸੀ। ਇਹ ਜੱਗ ਧੂਏ ਕਾ ਪਹਾੜ, ਇਹ ਤੇ ਸੰਸਾਰ ਧੂਏ ਦੇ ਪਹਾੜ ਵਰਗਾ ਸੀ। ਮੈਂ ਇਸ ਸਾਰੇ ਕਾਸੇ ਨੂੰ ਸੱਚਾ ਮੰਨ ਕੇ ਬਹਿ ਗਿਆ। ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਮੈਂ ਮੂਰਖ ਨੇ ਐਵੇਂ ਸੁਪਨੇ ਦੇ ਨਾਲ ਚਿੱਤ ਜੋੜ ਲਿਆ। ਸਤਿਗੁਰੂ ਸਮਝਾਉਂਦੇ ਨੇ, ਜਿਸ ਬੰਦੇ ਨੂੰ ਕਿਹਾ ਜਾਵੇ ਵੀ ਤੇਰੇ ਕੋਲ ਸਿਰਫ ਇੱਕ ਰਾਤ ਆ, ਜਿੰਨਾ ਧਨ ਇਕੱਠਾ ਕਰ ਸਕਦਾ ਕਰ ਲਾ, ਪਰ ਸਵੇਰੇ ਤੂੰ ਨਾਲ ਖੜ ਨਹੀਂ ਸਕੇਗਾ। ਉਸ ਬੰਦੇ ਨੇ ਇਕੱਠਾ ਕਰਕੇ ਕੀ ਕਰਨਾ ਜਦੋਂ ਨਾਲ ਲਿਜਾ ਹੀ ਨਹੀਂ ਸਕਣਾ? ਜਦੋਂ ਨਾਲ ਲਿਜਾ ਹੀ ਨਹੀਂ ਸਕਣਾ ਤੇ ਇਕੱਠਾ ਕਰਕੇ ਕੀ ਕਰਨਾ? ਬਹੁਤੀ ਵਾਰੀ ਕੀ ਹੁੰਦਾ, ਜਿਹੜੇ ਗੁਰੂ ਦੇ ਪਿਆਰੇ ਜਾਂ ਜਿਹੜੇ ਲੋਕ, ਜਿਹੜੇ ਸਾਡੇ ਕੋਈ ਭੈਣ ਭਰਾ ਫਾਰ ਐਗਜ਼ਾਮਪਲ ਸਮਝਣ ਵਾਸਤੇ ਇੱਥੇ ਵਿਦੇਸ਼ 'ਚ ਆਉਂਦੇ ਨੇ, ਪਹਿਲਾਂ ਟਿਕਟਾਂ ਦੇ ਨਾਲ ਹੁੰਦੇ ਸੀ ਦੋ ਬੈਗ, ਅੱਜ ਕੱਲ੍ਹ ਹੋ ਗਿਆ ਇੱਕ ਬੈਗ, ਦੂਸਰਾ ਲੈਣਾ ਹੋਵੇ ਹੋਰ ਜ਼ਿਆਦਾ ਪੈਸੇ ਲੱਗਦੇ ਆ। ਹੁਣ ਜੇ ਕੋਈ ਸਾਡਾ ਕੋਈ ਭੈਣ ਭਰਾ ਆਪਣੇ ਬੱਚਿਆਂ ਕੋਲ ਘੁੰਮਣ ਆਇਆ ਹੋਵੇ, ਕੋਈ ਉਹਨੂੰ ਇੱਥੋਂ ਦੀਆਂ ਚੀਜ਼ਾਂ ਵਸਤੂਆਂ ਚੰਗੀ ਲ ਚੰਗੀਆਂ ਲੱਗੀ ਜਾਣ, ਬੰਦਾ ਇਕੱਠੀਆਂ ਕਰੀ ਜਾਵੇ ਕਰੀ ਜਾਵੇ। ਸਾਡੇ ਬੱਚੇ ਕਹਿ ਦਿੰਦੇ ਵੀ ਡੈਡੀ ਇੰਨਾ ਖਲਾਰਾ ਨਾ ਇਕੱਠਾ ਕਰਿਆ ਨਾ ਕਰੀ ਜਾਓ, ਅਸੀਂ ਇਹ ਕਿੱਥੇ ਕਰਨਾ, ਸਾਨੂੰ ਤਾਂ ਸੁੱਟਣਾ ਪੈਣਾ, ਸਾਡੇ ਤਾਂ ਅੱਗੇ ਘਰ 'ਚ ਥਾਂ ਹੈ ਨਹੀਂ ਆ। ਉਹ ਬੰਦਾ ਕਹਿੰਦਾ ਇਹ ਚੀਜ਼ਾਂ ਉੱਥੇ ਨਹੀਂ ਮਿਲਦੀਆਂ, ਇਹ ਚੀਜ਼ਾਂ ਤਾਂ ਬਹੁਤ ਵਧੀਆ ਨੇ, ਮੈਂ ਉੱਥੇ ਲੈ ਜਾਊਂਗਾ। ਨਿਆਣੇ ਸਮਝਾਉਂਦੇ ਆ, ਬਾਪੂ ਇੱਕੋ ਬੈਗ ਜਾਂਦਾ ਵਾ ਤੇਈ ਕਿੱਲੋ ਦਾ, ਉਸ ਤੋਂ ਬਾਅਦ ਕਿੰਨਾ ਕੁ ਤੈਨੂੰ ਭਰ ਦਿਆਂਗੇ, ਜਾਂ ਉਹ ਹੱਥ 'ਚ ਹੁੰਦਾ ਜਿਹੜਾ ਸੱਤ ਅੱਠ ਕਿੱਲੇ ਦਾ, ਉਹਦੇ 'ਚ ਕਿੰਨਾ ਕੁ ਪਾ ਦਾਂਗੇ। ਕਈ ਵਾਰੀ ਤਾਂ ਚੀਜ਼ਾਂ ਏਅਰਪੋਰਟ 'ਤੇ ਸੁੱਟਣੀਆਂ ਪੈਂਦੀਆਂ, ਵੇਟ ਹੈਵੀ ਹੋ ਜਾਂਦਾ ਨਾ। ਅਤੇ ਜੇ ਡੋਮੈਸਟਿਕ 'ਚ ਜਾਣਾ ਹੋਵੇ ਉਹਦੇ 'ਚ ਇੱਕੋ ਪਿੱਠੂ ਬੈਗ ਹੁੰਦਾ, ਹੋਰ ਭਾਰ ਘੱਟ ਜਾਂਦਾ, ਜ਼ਿਆਦੇ ਪੈਸੇ। ਜਦੋਂ ਸੰਸਾਰ 'ਚੋਂ ਜਾਣਾ ਨਾ, ਉੱਥੇ ਪੈਸੇ ਦੇ ਕੇ ਵੀ ਨਹੀਂ ਚੀਜ਼ਾਂ ਨਾਲ ਜਾਂਦੀਆਂ। ਬੰਦਾ ਕਹੇ ਮੈਂ ਐਕਸਟਰਾ ਪੇ ਕਰ ਦਾਂਗਾ, ਵੀ ਮੈਨੂੰ ਕੁਛ ਚੀਜ਼ਾਂ ਤੇ ਲੈ ਜਾਣ ਦਿਓ ਜਿਹੜੀਆਂ ਮੇਰੀਆਂ ਜ਼ਰੂਰੀ ਨੇ, ਜਿਹੜਾ ਮੇਰੇ ਕੋਲ ਇੰਨਾ ਸੋਨਾ ਪਿਆ, ਜਿਹੜਾ ਮੇਰੇ ਕੋਲ ਇੰਨਾ ਪੈਸਾ ਪਿਆ। ਇੱਕ ਕਈ ਵਾਰੀ ਆਪਾਂ ਵੇਖਦੇ ਇੱਕ ਕਾਰਟੂਨ, ਇੱਕ ਫੋਟੋ ਬਣੀ ਹੁੰਦੀ ਆ, ਇੱਕ ਨਾ ਬੰਦਾ ਉੱਥੇ ਖਲੋਤਾ ਹੋਇਆ ਜਿਹਨੂੰ ਜਮਦੂਤ ਕਹਿ ਦਿੰਦੇ, ਸਮਝਣ ਵਾਸਤੇ ਗੱਲਾਂ ਐਗਜ਼ਾਮਪਲਸ ਹੁੰਦੀਆਂ ਨੇ। ਉਹ ਜਮਦੂਤ ਖਲੋਤਾ ਹੋਇਆ ਅਤੇ ਉਹਨੇ ਆਪਣੇ ਹੱਥ ਵਿੱਚ ਇਸ ਤਰ੍ਹਾਂ ਇੱਕ ਹਥਿਆਰ ਬਰਛਾ ਜਿਹਾ ਫੜਿਆ ਹੋਇਆ ਖਲੋਤਾ। ਇੱਕ ਬੰਦਾ ਵਾ ਅਤੇ ਉਹਨੇ ਦੋ ਤਿੰਨ ਟੈਚੀ ਚੁੱਕੇ, ਇੱਕ ਸਿਰ 'ਤੇ ਰੱਖਿਆ ਅਤੇ ਦੋ ਹੱਥਾਂ 'ਚ ਫੜੇ ਆ, ਉਹ ਪੈਸਿਆਂ ਨਾਲ ਭਰੇ ਪਏ ਆ।
ਤੇ ਉੱਥੇ ਡਾਲਰ ਵੀ ਯੂ ਐਸ ਏ ਦੇ ਬਣਾਏ ਆ ਉਹ ਫੋਟੋ 'ਚ। ਉਹ ਯੂ ਐਸ ਏ ਦੇ ਡਾਲਰ ਨਾ ਵਿੱਚ ਉਛਲ ਉਛਲ ਕੇ ਬਾਹਰ ਡਿੱਗਦੇ ਪਏ ਆ। ਉਹਨੇ ਇੰਨੇ ਜ਼ਿਆਦਾ ਇਕੱਠੇ ਕੀਤੇ ਆ ਵੀ ਟੈਚੀ ਵੀ ਨਹੀਂ ਚੰਗੀ ਤਰ੍ਹਾਂ ਬੰਦ ਹੋਇਆ। ਉਹ ਲੈ ਕੇ ਬੰਦਾ ਦੋ ਟੈਚੀ ਹੱਥ 'ਚ ਤੇ ਜਿੱਦਾਂ ਤੇ ਉਹ ਲੈ ਕੇ ਜਦੋਂ ਉੱਥੇ ਪਹੁੰਚਿਆ, ਉੱਥੇ ਲਿਖਿਆ ਅੱਗੇ ਅੰਗਰੇਜ਼ੀ 'ਚ ਵੀ ਤੂੰ ਇਹ ਨਾ ਕੁਛ, ਇਹ ਸਾਰਾ ਕੁਝ ਇੱਥੇ ਛੱਡਣਾ ਪੈਂਦਾ, ਅਗਾਂਹ ਨਹੀਂ ਖੜ ਸਕਦਾ। ਬੰਦੇ ਵਿਚਾਰੇ ਦੇ ਚਿਹਰੇ 'ਤੇ ਬੜੀਆਂ ਪਰੇਸ਼ਾਨੀਆਂ ਵੀ ਮੈਂ ਸਾਰੀ ਜ਼ਿੰਦਗੀ ਐਵੇਂ ਮਰ ਗਿਆ ਇਕੱਠੇ ਕਰਦਾ, ਜੇ ਮੈਨੂੰ ਇਹ ਗੱਲ ਸਮਝ 'ਚ ਆਈ ਹੁੰਦੀ ਤੇ ਮੈਂ ਕਿਤੇ ਸੁੱਖ ਆਰਾਮ ਦੀ ਜ਼ਿੰਦਗੀ ਬਤੀਤ ਕਰ ਲੈਂਦਾ, ਕਿਤੇ ਮੈਂ ਸੰਗਤ 'ਚ ਬਹਿਣਾ ਸਿੱਖ ਲੈਂਦਾ, ਕਿਤੇ ਟਿਕ ਕੇ ਮੈਂ ਗੁਰਬਾਣੀ ਦਾ ਜਾਪ ਹੀ ਕਰ ਲੈਂਦਾ। ਮੈਂ ਤੇ ਗੁਰਦੁਆਰਾ ਸਾਹਿਬ ਵੀ ਨਾ ਆਇਆ, ਮੈਂ ਤੇ ਕਿਤੇ ਗੁਰੂ ਦੀ ਸੰਗਤ 'ਚ ਵੀ ਨਾ ਬੈਠਾ, ਜੇ ਇੱਥੇ ਬਹਿ ਗਿਆ ਤੇ ਕਿਤੇ ਮੇਰੇ ਕੰਮ ਦੇ ਘੰਟੇ ਨਾ ਘੱਟ ਜਾਣ। ਮੈਂ ਤੇ ਤਾਂ ਕਰਕੇ ਛੇਤੀ ਛੇਤੀ ਭੱਜਦਾ ਰਿਹਾ। ਇੰਡੀਆ ਦੀ ਗੱਲ ਕਹਿ ਲਓ ਵੀ ਮੈਂ ਆਪਣੀ ਦੁਕਾਨ ਖੋਲ੍ਹਣੀ ਸੀ, ਜੇ ਗੁਰਦੁਆਰੇ ਬੈਠਾ ਰਹਿੰਦਾ ਤੇ ਮੇਰੀ ਦੁਕਾਨ ਕੌਣ ਖੋਲ੍ਹਦਾ? ਮੈਂ ਤੇ ਇਸੇ ਚੱਕਰ 'ਚ ਪਿਆ ਰਿਹਾ। ਪਰ ਉਹ ਕਹਿੰਦੇ ਤੂੰ ਅੱਗੇ ਕੁਛ ਨਹੀਂ ਖੜ ਸਕਦਾ। ਉਹਨੂੰ ਕਹਿੰਦੇ ਇੱਥੇ ਸੁੱਟ। ਉੱਥੇ ਵੇਖਿਆ ਢੇਰ ਲੱਗੇ ਤੇ ਹੋਰ ਵੀ ਕਈ ਲੋਕਾਂ ਨੇ ਸੁੱਟੇ ਸੀ। ਸਤਿਗੁਰੂ ਸਮਝਾਉਂਦੇ ਜੇ ਸਿਰਫ ਰਾਤ ਵਾਸਤੇ ਸਾਰਾ ਕੁਝ ਇਕੱਠਾ ਕਰਨਾ ਹੋਵੇ ਤੇ ਸਵੇਰੇ ਨਾਲ ਕੁਛ ਵੀ ਨਾ ਖੜਨਾ ਹੋਵੇ, ਫਿਰ ਤੇ ਬੰਦੇ ਨੂੰ ਪਛਤਾਵਾ ਹੀ ਹੋਣਾ ਨਾ। ਇਸ ਤੋਂ ਬਾਅਦ ਤੀਸਰਾ ਸ਼ਲੋਕ, ਮਹੱਲਾ ਦੂਜਾ। ਇਹ ਜਿਹੜਾ ਥੋੜ੍ਹੀ ਜਿਹੀ ਵਿਚਾਰ ਜਿਹੜੀ ਇਸ ਸ਼ਲੋਕ ਦੀ ਅਲੱਗ ਹੈ। ਜਿਹੜੇ ਆਪਾਂ ਪਹਿਲੇ ਸ਼ਲੋਕ ਪੜ੍ਹੇ ਨੇ ਉਹਨਾਂ ਨੂੰ ਸਮਝ ਲਈਏ। ਕਈ ਵਾਰੀ ਬੰਦਾ ਨਾ ਬੜੇ ਧੋਖੇ ਫਰੇਬ ਕਰਦਾ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤਨ ਬੇਰਾ ਤੇਰੇ ਜੀ ਪਹਿ ਲੀਜੈ। ਜਿਸ ਤਰੀਕੇ ਦੇ ਨਾਲ ਧਨ ਇਕੱਠਾ ਕਰੀਏ ਉਹ ਨਿਕਲਦਾ ਵੀ ਉਸੇ ਤਰੀਕੇ ਦੇ ਨਾਲ ਹੀ ਆ। ਇੱਕ ਬੰਦਾ ਸੀ, ਮੈਂ ਬਹੁਤਾ ਪਿੰਡਾਂ ਥਾਵਾਂ ਦਾ ਪ੍ਰੋਪਰ ਜ਼ਿਕਰ ਨਾ ਕਰਾਂ, ਉਹ ਬੰਦਾ ਕਿਧਰੇ ਕੋਈ ਸੁਣੇ ਤੇ ਮੁੜ ਕੇ ਮੇਰੇ ਤੇ ਮਾਣਹਾਨੀ ਦਾ ਕੇਸ ਹੀ ਕਰਨ ਵੀ ਉਦੋਂ ਸਾਡਾ ਨਾਂ ਲੈ ਕੇ ਕਹਿੰਦੇ ਸੀ। ਰਹੋ ਵਿਚਾਰ। ਉਹ ਨਾ ਬੰਦਾ ਸੀ ਇੱਕ ਤੇ ਉਹ ਦੋਨੋਂ ਪਤੀ ਪਤਨੀ, ਉਹਨਾਂ ਦੇ ਬਾਕੀ ਦੇ ਜਿਹੜੇ ਭੈਣ ਭਰਾ ਬਾਹਰਲੇ ਦੇਸ਼ 'ਚ ਸੀ, ਉਹ ਉੱਥੋਂ ਪੈਸੇ ਭੇਜ ਦਿੰਦੇ ਸੀ। ਇਹਨੇ ਇੰਡੀਆ 'ਚ ਨਿਸ਼ਾਨਾ ਬਣਾਇਆ ਵੀ ਮੈਂ ਪੈਲੀ ਖਰੀਦੀ ਜਾਣੀ ਆ। ਭਰਾ ਨੂੰ ਫੋਨ ਕਰਨਾ ਵੀ ਇੱਕ ਬੰਦਾ ਗਾਹਕ ਉਦੋਂ ਨਾ ਜਿਹੜਾ ਪੈਲੀ ਦਾ ਇੱਕ ਕਿੱਲਾ ਵਾ ਉਹ ਅੱਸੀ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਦਾ ਇੱਕ ਕਿੱਲਾ, ਇੱਕ ਏਕੜ ਪੈਲੀ ਇੰਨੇ ਦੀ ਆ ਜਾਂਦੀ ਸੀ। ਮੈਂ ਨਿੱਕਾ ਜਿਹਾ ਸਾਂ ਤੇ ਮੇਰੇ ਕੰਨੀ ਇਹ ਗੱਲਾਂ ਪੈਂਦੀਆਂ ਸੀ, ਮੈਂ ਸੁਣਦਾ ਹੁੰਦਾ ਸਾਂ। ਉਹਨਾਂ ਨੇ ਕੀ ਕਰਨਾ ਵੀ ਦੋਨਾਂ ਪਤੀ ਪਤਨੀ ਨੇ ਪਿੰਡ ਦਾ ਕੋਈ ਬੰਦਾ ਤੇ ਉਹਨੂੰ ਆਪਣੇ ਘਰ ਬੁਲਾਉਣਾ, ਉਹਨੂੰ ਸ਼ਰਾਬ ਪਿਆਉਣੀ, ਨਾਲ ਉਹਨੂੰ ਖਵਾਉਣਾ ਪਿਆਉਣਾ, ਕਈ ਦਿਨ ਇਹ ਸਿਲਸਿਲਾ ਚੱਲਦਾ ਰਹਿਣਾ। ਉਹ ਬੰਦੇ ਨੇ ਸੋਚਣਾ ਮੇਰੇ ਨਾਲ ਕਿੰਨਾ ਪਿਆਰ ਕਰਦੇ ਆ, ਇੰਨੇ ਤੇ ਇੰਨਾ ਪਿਆਰ ਤੇ ਮੇਰੇ ਘਰ ਵਾਲੇ ਵੀ ਨਹੀਂ ਕਰਦੇ। ਉਸ ਬੰਦੇ ਨੇ ਉਹਨਾਂ ਦੇ ਨੇੜੇ ਨੇੜੇ ਹੁੰਦੇ ਜਾਣਾ, ਉਹ ਫਿਰ ਉਹਨੂੰ ਨਸ਼ਾ ਲੱਗ ਜਾਣਾ। ਹੌਲੀ ਹੌਲੀ ਕਰਕੇ ਫਿਰ ਉਹਨੂੰ ਕਮਲਾ ਬੋਲਾ ਜਿਹਾ ਕਰਕੇ ਪਟਵਾਰੀ ਨਾਲ ਹੱਥ ਰਲੇ ਹੁੰਦੇ ਸੀ, ਕਾਗਜ਼ ਤਿਆਰ ਕਰਕੇ ਉਹਦੇ ਕੋਲ ਅੰਗੂਠਾ ਲਵਾ ਲਿਆ ਕਰਨਾ।
ਉਹਨੂੰ ਫਿਰ ਕਹਿਣਾ ਵੀ ਤੂੰ ਪੈਲੀ ਕੀ ਕਰਨੀ ਆ, ਤੈਨੂੰ ਤੇਰਾ ਘਰ ਵਾਲੇ ਕਿਹੜਾ ਪਿਆਰ ਕਰਦੇ ਆ, ਤੈਨੂੰ ਤੇ ਖਾਣ ਪੀਣ ਨੂੰ ਵੀ ਨਹੀਂ ਚੰਗਾ ਦਿੰਦੇ, ਤੈਨੂੰ ਜੋ ਚਾਹੀਦਾ ਨਾ ਸਾਡੇ ਘਰ ਆ ਜਾਇਆ ਕਰ, ਜੋ ਖਾਣਾ ਪੀਣਾ, ਨਵੇਂ ਲੀੜੇ ਕੱਪੜੇ, ਕਿਤੇ ਆਉਣਾ ਜਾਣਾ, ਕਿਸੇ ਚੀਜ਼ ਦੀ ਲੋੜ ਹੋਵੇ ਸਾਨੂੰ ਦੱਸਿਆ ਕਰ। ਉਹਨੇ ਵਿਚਾਰੇ ਨੇ ਉਧਰਲੇ ਪਾਸੇ ਅਟਰੈਕਟ ਹੋ ਜਾਇਆ ਕਰਨਾ, ਨਸ਼ੇ 'ਚ ਸੁੱਧ ਬੁੱਧ ਭੁੱਲੀ, ਤੇ ਕੁਝ ਕੁ ਮਹੀਨਿਆਂ ਦੇ ਵਿੱਚ ਉਹਨੂੰ ਕੱਖਾਂ ਤੋਂ ਹੌਲਾ ਕਰ ਦਿਆ ਕਰ, ਉਹਨੂੰ ਕਿਹਾ ਕਰਨਾ ਹੁਣ ਨਾ ਆਇਆ ਕਰ, ਹੁਣ ਘਰ ਵਾਲੇ ਇਤਰਾਜ਼ ਕਰਦੇ ਆ। ਜਦੋਂ ਉਹਦਾ ਪੈਲੀ ਬੰਨਾ ਸਾਰਾ ਆਪਣੇ ਨਾਮ ਕਰਵਾ ਲਿਆ ਕਰਨਾ ਪਟਵਾਰੀ ਨਾਲ ਰਲ ਕੇ, ਉਹਨੂੰ ਠੁੱਡ ਮਾਰ ਦਿਆ ਕਰਨਾ, ਹੁਣ ਨਾ ਆਇਆ ਕਰ। ਇੱਦਾਂ ਕਰ ਕਰਕੇ ਨਾ ਉਸ ਬੰਦੇ ਨੇ ਵਾਹਵਾ ਪੈਲੀ ਇਕੱਠੀ ਕਰ ਲਈ, ਕਿੰਨੀ ਸਾਰੀ। ਉਹਦੇ ਦੋ ਮੁੰਡੇ ਸੀ, ਦੋਵੇਂ ਨਾ ਪ੍ਰਾਈਵੇਟ ਸਕੂਲ 'ਚ ਪੜ੍ਹਨ ਜਾਂਦੇ ਸੀ, ਪ੍ਰਾਈਵੇਟ ਸਕੂਲ 'ਚ। ਉਹਨਾਂ ਦੇ ਇਕੁਅਲ ਅਸੀਂ ਪੜ੍ਹਦੇ ਹੁੰਦੇ ਸਾਂ ਸਰਕਾਰੀ ਸਕੂਲ 'ਚ। ਅਸੀਂ ਸੋਚਿਆ ਕਰਨਾ ਵੀ ਕਿੱਡੇ ਸੋਹਣੇ ਚਿੱਟੀਆਂ ਵਰਦੀਆਂ ਪਾ ਕੇ ਯੱਕੇ 'ਚ ਬਹਿ ਕੇ, ਟਾਂਗੇ 'ਚ ਬਹਿ ਕੇ ਤੇ ਸ਼ਹਿਰ ਪੜ੍ਹਨ ਜਾਂਦੇ ਆ। ਅਸੀਂ ਵਿਚਾਰੇ ਮਾੜੇ ਮੋਟੇ ਕੱਪੜੇ ਪਾ ਕੇ ਪਿੰਡ ਦੇ ਸਕੂਲ 'ਚ ਪੜ੍ਹਨ ਜਾਂਦੇ ਹਾਂ। ਉਹਨਾਂ ਨੇ ਮੁੜ ਕੇ ਨਾ ਇੰਨਾ ਕੁਛ ਕਰਕੇ ਨਾ ਧਰਮ ਵਾਲੇ ਪਾਸਿਓਂ ਵੀ ਕੋਈ ਕਮੀ ਨਹੀਂ ਸੀ। ਸਾਲ ਕੁ ਬਾਅਦ ਉਹਨਾਂ ਨੇ ਅਖੰਡ ਪਾਠ ਕਰਵਾਇਆ ਕਰਨਾ, ਸਾਰੇ ਲੋਕਾਂ ਨੂੰ ਸੱਦਾ ਦਿਆ ਕਰਨਾ, ਸਾਰੇ ਸਕੂਲ ਦੇ ਨਿਆਣਿਆਂ ਨੂੰ ਸੱਦਾ ਦਿਆ ਕਰਨਾ। ਅਸੀਂ ਉਹਨਾਂ ਦੇ ਘਰ ਜਾ ਕੇ ਤੇ ਲੰਗਰ ਛਕਿਆ ਕਰਨਾ, ਤੇ ਕਦੇ ਜਲੇਬੀਆਂ ਤੇ ਕਦੇ ਖੀਰ ਤੇ ਕੜਾਹ। ਉਦੋਂ ਇਹੀ ਬੜੀ ਵੱਡੀ ਸੁਗਾਤ ਹੁੰਦੀ ਸੀ ਵੀ ਖੀਰ ਕੜਾਹ ਖਾਵਾਂਗੇ। ਅਸੀਂ ਸੋਚਿਆ ਕਰਨਾ ਵੀ ਕਿੰਨੇ ਅਮੀਰ ਆ। ਉਹਨਾਂ ਦੇ ਘਰ ਰੰਗੀਨ ਟੀ ਵੀ ਹੁੰਦਾ ਸੀ, ਉਹਨਾਂ ਦੇ ਘਰ ਜਿਹੜੀ ਦੁਬਈ ਤੋਂ ਵੱਡੀ ਸਾਰੀ ਟੇਪ ਰਿਕਾਰਡ ਹੁੰਦੀ ਉਹ ਵੀ ਹੁੰਦੀ ਸੀ। ਤੇ ਮੈਂ ਵੇਖਿਆ ਕਰਨਾ ਵੀ ਇਹਨਾਂ ਦੇ ਘਰ ਕਿੰਨੀਆਂ ਚੀਜ਼ਾਂ। ਉਹਨਾਂ ਦੇ ਘਰੇ ਕੁਲਹਾੜੀ ਵੇਲਣਾ ਲੱਗਾ ਹੁੰਦਾ ਸੀ। ਮੈਂ ਸੋਚਿਆ ਕਰਨਾ ਵੀ ਵੇਖੋ ਕਿੰਨੇ ਅਮੀਰ ਆ। ਘਰਦਿਆਂ ਨੇ ਦੱਸਿਆ ਕਰਨਾ ਇਹਨਾਂ ਨੇ ਲੋਕਾਂ ਨੂੰ ਲੁੱਟ ਲੁੱਟ ਕੇ ਬਣਾਇਆ ਸਾਰਾ ਕੁਝ। ਸਮਾਂ ਬਦਲ ਗਿਆ। ਉਹ ਜਿਹੜੇ ਮੁੰਡੇ ਜਾਂਦੇ ਹੁੰਦੇ ਸੀ ਨਾ ਪੜ੍ਹਨ ਸ਼ਹਿਰ, ਦੋਵੇਂ ਨਸ਼ੇ ਕਰਨ ਲੱਗ ਪਏ। ਉਹਨਾਂ ਦੇ ਵਿਆਹ ਕੀਤੇ, ਘਰ ਵਾਲੀਆਂ ਵੀ ਛੱਡ ਕੇ ਚਲੇ ਗਈਆਂ। ਉਹਨਾਂ ਦੇ ਵਿੱਚੋਂ ਇੱਕ ਮਰ ਗਿਆ, ਇੱਕ ਫਿਰ ਕਮਲਾ ਬੋਲਾ ਹੋਇਆ ਤੁਰਿਆ ਫਿਰਦਾ, ਨਸ਼ੇ ਆਦਿਕ ਕਰਦਾ। ਉਹਨਾਂ ਨੇ ਜਿੱਦਾਂ ਲੋਕਾਂ ਨੂੰ ਨਸ਼ੇ ਖਵਾ ਖਵਾ ਕੇ ਪੈਲੀ ਇਕੱਠੀ ਕੀਤੀ ਸੀ, ਉਹਨਾਂ ਦੇ ਉਸੇ ਤਰੀਕੇ ਨਾਲ ਬਰਬਾਦ ਹੋ ਗਈ। ਕੀ ਬੰਦਾ ਸੋਚਦਾ ਵੀ ਮੈਂ ਧੋਖੇ ਫਰੇਬ ਕਰ ਕਰਕੇ, ਝੂਠ ਬੋਲ ਬੋਲ ਕੇ ਤੇ ਪੈਸਾ ਇਕੱਠਾ ਕਰ ਲਾਂਗਾ। ਮਹਾਰਾਜ ਸਮਝਾਉਂਦੇ ਰਹੇ ਤੇ ਇੱਥੇ ਜਾਣਾ, ਮੁੜ ਕੇ ਤੈਨੂੰ ਪਛਤਾਵਾ ਹੋਊਗਾ ਵੀ ਮੈਂ ਕਾਹਦੇ ਲਈ ਇਹ ਕੰਮ ਕਰਦਾ ਰਿਹਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ। ਮਹੱਲਾ ਦੂਜਾ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਜੋ ਮਨੁੱਖ ਕੋਈ ਕੰਮ ਬੱਧਾ ਰੁੱਧਾ ਕਰੇ, ਉਸ ਦਾ ਲਾਭ ਨਾ ਆਪਣੇ ਆਪ ਨੂੰ ਤੇ ਨਾ ਕਿਸੇ ਹੋਰ ਨੂੰ ਹੁੰਦਾ। ਜਿਹੜਾ ਬੱਧਾ ਰੁੱਧਾ ਕੰਮ ਕਰਨਾ ਨਾ ਵੀ ਮੈਂ ਕਰਾਂ ਕੀ, ਵੀ ਇਹ ਕੰਮ ਕਰਨ ਨੂੰ ਮੇਰਾ ਜੀਅ ਤੇ ਕਰਦਾ ਨਹੀਂ, ਪਰ ਮੈਨੂੰ ਹੁਣ ਕਰਨਾ ਪੈਣਾ। ਇਹਦੇ ਨਾਲ ਨਾ ਖੁਦ ਨੂੰ ਲਾਭ ਹੁੰਦਾ, ਨਾ ਦੂਸਰਿਆਂ ਨੂੰ ਲਾਭ ਹੁੰਦਾ। ਜਿੱਦਾਂ ਕੋਈ ਬੱਧਾ ਰੁੱਧਾ ਕੋਈ ਨਿਆਣਿਆਂ ਨੂੰ ਕਵੇ ਤੈਨੂੰ ਜਪਜੀ ਸਾਹਿਬ ਦਾ ਪਾਠ ਪੜ੍ਹਨਾ ਹੀ ਪੈਣਾ, ਉਹ ਨਿਆਣੇ ਦਾ ਜੀ ਨਾ ਕਰੇ, ਬਦੋ ਬਦੀ ਉਹਨੂੰ ਬਿਠਾਈਏ ਤੈਨੂੰ ਪੜ੍ਹਨਾ ਹੀ ਪੈਣਾ। ਉਹ ਵੀ ਕਲਪਿਆ ਹੋਇਆ ਪੌੜੀਆਂ ਵੇਂਹਦਾ ਰਹਿੰਦਾ ਵੀ ਅਠੱਤੀ ਨੇ, ਵੀਹ ਪੜ੍ਹੀਆਂ ਗਈਆਂ ਤੇ ਥੋੜ੍ਹੀਆਂ ਜਿਹੀਆਂ ਅਠਾਰਾਂ ਕੁ ਬਾਕੀ ਰਹਿ ਗਈਆਂ ਨੇ, ਉਹ ਵੀ ਪੜ੍ਹ ਕੇ ਕੰਮ ਨਿਬੇੜੀਏ, ਕਦੋਂ ਮੁੱਕੇ ਤੇ ਕਦੋਂ ਮੇਰੀ ਜਾਨ ਛੁੱਟੇ। ਉਹਦੇ ਨਾਲ ਨਿਆਣੇ ਨੂੰ ਵੀ ਕੋਈ ਲਾਭ ਨਹੀਂ ਹੋਣਾ, ਸੁਣਨ ਵਾਲੇ ਨੂੰ ਵੀ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਉਹ ਕੰਮ ਕਰਦਾ ਪਿਆ ਬੱਧਾ ਰੁੱਧਾ, ਉਹਦਾ ਮਨ ਨਹੀਂ ਮੰਨਦਾ। ਤੇ ਜੇ ਕਿਤੇ ਪਿਆਰ ਨਾਲ ਬਹਿ ਕੇ ਉਹਨੂੰ ਕਈ ਘੰਟੇ ਸਮਝਾਓ, ਰੋਜ਼ ਥੋੜ੍ਹਾ ਥੋੜ੍ਹਾ ਸਮਝਾਓ ਬਾਣੀ ਦੇ ਫਾਇਦੇ ਪਿਆਰ ਨਾਲ, ਜੇ ਕਿਤੇ ਉਹਦੇ ਮਨ 'ਚ ਪਿਆਰ ਪੈਦਾ ਹੋ ਜੇ, ਫਿਰ ਉਹਨੇ ਆਪੇ ਪੜ੍ਹੀ ਜਾਣਾ ਤੇ ਉਹਨੂੰ ਆਨੰਦ ਪ੍ਰਾਪਤ ਹੋ ਜਾਣਾ। ਇਹਦਾ ਮਤਲਬ ਇਹ ਵੀ ਨਹੀਂ ਲੈਣਾ ਵੀ ਨਿਆਣਿਆਂ ਨੂੰ ਕਹਿਣਾ ਨਹੀਂ, ਫਰਜ਼ ਬਣਦਾ ਸਾਡਾ ਕਹੀ ਜਾਣਾ। ਹੋ ਸਕਦਾ ਹੌਲੀ ਹੌਲੀ ਉਹਨਾਂ ਉਹਨਾਂ ਨੂੰ ਉਹ ਜਿਹੜਾ ਆਨੰਦ ਆ ਆਉਣ ਲੱਗ ਜੇ। ਜਿੱਦਾਂ ਬਾਬਾ ਫਰੀਦ ਸਾਹਿਬ ਨੂੰ ਨਮਾਜ਼ ਪੜ੍ਹਨ ਵਾਸਤੇ ਪਹਿਲਾਂ ਸ਼ੱਕਰ ਤੋਂ ਹੀ ਲਾਇਆ ਸੀ, ਥੋੜ੍ਹਾ ਜਿਹਾ ਲਾਲਚ ਦਿੱਤਾ ਸੀ ਨਿਆਣੇ ਨੂੰ, ਪੁੱਤਰ ਨਮਾਜ਼ ਪੜ੍ਹਿਆ ਕਰ। ਬਾਬਾ ਜੀ ਕਹਿੰਦੇ ਮੈਨੂੰ ਕੀ ਮਿਲੂ? ਕਹਿੰਦੇ ਤੈਨੂੰ ਮਿਲੂ ਸ਼ੱਕਰ। ਮਾਤਾ ਨੇ ਸ਼ੱਕਰ ਦੀ ਪੁੜੀ ਬੰਨ੍ਹ ਕੇ ਉਹ ਜਿਹੜਾ ਜਿਹਦੇ 'ਤੇ ਬਹਿ ਕੇ ਮੁਸੱਲੇ ਦੇ ਉੱਤੇ ਬਹਿ ਕੇ ਕੱਪੜੇ 'ਤੇ ਬਹਿ ਕੇ ਪੜ੍ਹਦੇ ਉਹ ਥੱਲੇ ਰੱਖ ਦਿਆ ਕਰਨੀ। ਇੱਕ ਦਿਨ ਮਾਤਾ ਭੁੱਲ ਹੀ ਗਈ, ਬਾਬਾ ਜੀ ਨੇ ਨਮਾਜ਼ ਪੜ੍ਹੀ, ਮਾਤਾ ਨੇ ਚਿੰਤਾ ਕੀਤੀ ਵੀ ਅੱਜ ਮੈਂ ਸ਼ੱਕਰ ਨਹੀਂ ਰੱਖੀ ਤੇ ਹੁਣ ਮੈਂ ਕੀ ਕਰੂੰਗੀ। ਜਦੋਂ ਮੇਰੇ ਬੱਚੇ ਨੇ ਪੁੱਛਿਆ, ਮੈਂ ਤੇ ਕਿਹਾ ਸੀ ਜੇ ਨਮਾਜ਼ ਪੜ੍ਹੀਏ ਤੇ ਅੱਲਾ ਸ਼ੱਕਰ ਦਿੰਦਾ ਖਾਣ ਵਾਸਤੇ। ਉੱਥੇ ਨਾ ਬਰੈਂਪਟਨ 'ਚ ਨਾ ਇੱਕ ਗੁਰਦੁਆਰੇ ਟੌਫੀਆਂ ਰੱਖੀਆਂ ਵਾ ਕਾਊਂਟਰ 'ਤੇ, ਰਿਸੈਪਸ਼ਨ 'ਤੇ। ਉਹ ਜਿੰਨੇ ਨਿਆਣੇ ਆ ਨਾ ਉਹ ਆਣ ਕੇ ਫਤਿਹ ਬੁਲਾਉਂਦੇ ਆ। ਜੇ ਕੋਈ ਨਿਆਣਾ ਨਿੱਕਾ ਹੋਵੇ ਅੱਡੀਆਂ ਚੁੱਕ ਕੇ ਫਤਿਹ ਬੁਲਾਉਂਦਾ, ਉਹਨਾਂ ਨੂੰ ਪਤਾ ਫਤਿਹ ਬੁਲਾਈਏ ਟੌਫੀ ਮਿਲਦੀ ਆ। ਤੇ ਉਹ ਇਸ ਤਰ੍ਹਾਂ। ਤੇ ਬਾਬਾ ਫਰੀਦ ਮਾਤਾ ਨੇ ਸੋਚਿਆ ਵੀ ਹੁਣ ਵਾਪਸ ਆਏ, ਕਹਿੰਦੇ ਪੁੱਤਰ ਨਮਾਜ਼। ਬਾਬਾ ਜੀ ਕਹਿੰਦੇ ਉਹ ਤੇ ਮੈਂ ਪੜ੍ਹ ਲਈ ਸੀ। ਤੇ ਮਾਤਾ ਕਹਿੰਦੀ ਪੁੱਤਰ ਅੱਜ ਸ਼ੱਕਰ। ਬਾਬਾ ਜੀ ਕਹਿਣ ਲੱਗੇ ਅੱਜ ਸ਼ੱਕਰ ਵੱਲ ਵੇਖਣ ਦੀ ਵੀ ਲੋੜ ਨਹੀਂ ਪਈ, ਅੱਜ ਮੈਨੂੰ ਪੜ੍ਹ ਕੇ ਇੰਨਾ ਜ਼ਿਆਦਾ ਆਨੰਦ ਆਇਆ ਨਾ, ਇੰਨੀ ਜ਼ਿਆਦਾ ਮਿਠਾਸ ਸੀ ਅੱਜ ਨਮਾਜ਼ 'ਚ, ਅੱਜ ਮੇਰਾ ਸ਼ੱਕਰ ਦੇ ਤੇ ਅੱਜ ਕਹਿ ਲਓ ਵੀ ਭੰਡਾਰੇ ਹੀ ਮਿਲ ਗਏ। ਉੱਥੇ ਸ਼ਲੋਕ ਅਸੀਂ ਪੜ੍ਹਦੇ ਹਾਂ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਜਿਹੜਾ ਚਾਅ ਨਾਲ ਕੰਮ ਕਰੀ ਉਹਦਾ ਇੰਨਾ ਜ਼ਿਆਦਾ ਆਨੰਦ ਆਉਂਦਾ, ਦੱਸਿਆ ਨਹੀਂ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ।
Principal Surinder Singh ji, Sikh missionary college Anandpur Sahib ਵਾਲੇ, ਚੜ੍ਹਾਈ ਕਰ ਗਏ ਨੇ। ਸਾਰੀ ਜ਼ਿੰਦਗੀ ਉਹਨਾਂ ਨੇ ਸਿੱਖੀ ਦੇ ਪ੍ਰਚਾਰ ਨੂੰ ਸਮਰਪਿਤ ਕਰ ਦਿੱਤੀ। ਉੱਨੀ ਸੌ ਨੜਿਨਵੇਂ 'ਚ ਨਾ ਉਹਨਾਂ ਦੇ ਕੋਲ ਮੈਂ ਕਥਾ ਦਾ ਕੋਰਸ ਕਰਨ ਵਾਸਤੇ ਗਿਆ ਸੀ। ਇੱਦਾਂ ਬੈਠੇ ਹੁੰਦੇ ਸਾਂ ਅਤੇ ਕਥਾ ਤਿਆਰ ਕਰਕੇ ਅਤੇ ਫਿਰ ਵਾਰੀ-ਵਾਰੀ ਸੁਣਾਈ ਦੀ ਸੀ। ਉਹ ਲਾਗੇ ਬੈਠੇ ਗਲਤੀਆਂ ਕੱਢਦੇ ਹੁੰਦੇ ਸੀ, ਆਹ ਪੰਕਤੀ ਗਲਤ ਬੋਲਤੀ ਆ, ਆਹ ਸਾਖੀ ਇੱਥੇ ਨਹੀਂ ਸੀ ਮੈਚ ਹੁੰਦੀ, ਇਹ ਕਿਉਂ ਸੁਣਾਤੀ ਆ। ਉਹ ਉਹ ਚੈੱਕ ਕਰਦੇ ਹੁੰਦੇ ਸੀ, ਕਥਾ ਉਹਨਾਂ ਨੂੰ ਸੁਣਾਉਂਦੇ ਹੁੰਦੇ ਸਾਂ। ਤਾਂ ਉਹਨਾਂ ਨੇ ਕਿਹਾ ਕਰਨਾ ਵੀ ਉਹਨਾਂ ਕਈ ਵਾਰੀ ਕਈ ਬੰਦਿਆਂ ਨੇ ਅਸੀਂ ਡਰਿਆ ਕਰਨਾ, ਕੰਬਣਾ ਕਰਨਾ ਵੀ ਉਹਨਾਂ ਨੇ ਕਿਹਾ ਕਰਨਾ ਵੀ ਇੱਦਾਂ ਕਰੋ, ਦਸ ਮਿੰਟ ਕਥਾ ਸੁਣਾਓ। ਅਸੀਂ ਨਵੇਂ ਬੰਦਿਆਂ ਨੇ ਕਰਨਾ ਵੀ ਦਸ ਮਿੰਟ ਵੀ ਇੰਨਾ ਸਮਾਂ ਕੀ ਬੋਲਾਂਗੇ, ਸਾਡੇ ਕੋਲ ਤਾਂ ਮੈਟਰ ਖਤਮ ਹੋ ਜਾਊਗਾ। ਕਾਲਜ ਦੀ ਤੀਸਰੀ ਮੰਜ਼ਿਲ 'ਤੇ ਚੜ੍ਹ ਕੇ ਅਤੇ ਇਕੱਲਿਆਂ ਬੋਲੀ ਜਾਣਾ, ਇਕੱਲਿਆਂ ਗੁਰਬਾਣੀ ਦੀਆਂ ਪੰਕਤੀਆਂ ਪੜ੍ਹੀ ਜਾਣੀਆਂ, ਐਵੇਂ ਇਸ਼ਾਰੇ ਕਰ ਕਰਕੇ ਬੋਲੀ ਜਾਣਾ, ਪ੍ਰੈਕਟਿਸ ਵੀ ਬੋਲਣਾ ਕਿੱਦਾਂ ਵਾ। ਅਤੇ ਉਹ ਬੋਲ ਬੋਲ ਕੇ ਅਭਿਆਸ ਕਰ ਕਰਕੇ ਕਦੀ ਸਰਬੱਤ ਦਾ ਭਲਾ ਲੈਕਚਰ ਤਿਆਰ ਕਰਨਾ, ਕਦੀ ਅੰਮ੍ਰਿਤ ਦੇ ਟੋਪਿਕ 'ਤੇ ਬੋਲਣਾ, ਬੋਲ ਬੋਲ ਕੇ ਮੁੜ ਕੇ ਲੱਗ ਜਾਣੀ ਕਲਾਸ, ਮੁੜ ਕੇ ਸਾਰਿਆਂ ਨੇ ਬਹਿ ਜਾਣਾ ਅਤੇ ਫਿਰ ਇੱਕ ਨੂੰ ਕਹਿਣਾ ਚੱਲ ਤੇਰੀ ਵਾਰੀ, ਹੁਣ ਤੂੰ ਸੁਣਾ ਕਥਾ। ਹੁਣ ਕਥਾ ਕਿੱਥੇ ਆਵੇ, ਅੱਗੇ ਇੰਨੇ ਬੰਦੇ ਬੈਠੇ ਤੇ ਬੋਲਿਆ ਜਾਂਦਾ ਕਿਤੇ। ਉਹ ਥੋੜ੍ਹੀ ਜਿਹੀ ਦਸ ਮਿੰਟ ਮਿਲਣੇ ਤੇ ਸੱਤ ਅੱਠ ਮਿੰਟ ਬੋਲ ਕੇ ਤੇ ਚੁੱਪ ਕਰ ਜਾਣਾ। ਉਹਨਾਂ ਨੇ ਕਹਿਣਾ ਹੋਰ ਸੁਣਾ, ਅਸੀਂ ਕਹਿਣਾ ਵੀ ਕਥਾ ਹੀ ਮੁੱਕ ਗਈ, ਹੁਣ ਸੁਣਾਈਏ ਕੀ। ਜਿੰਨੀ ਕੁ ਪੜ੍ਹ ਕੇ ਆਏ ਸਾਂ ਪ੍ਰਮਾਣ ਉਹ ਭੁੱਲ ਗਏ ਨੇ, ਮੁੱਕ ਗਏ ਆ। ਉਹਨਾਂ ਨੇ ਕਿਹਾ ਕਰਨਾ ਲੱਗੇ ਰਹੋ, ਅਭਿਆਸ ਕਰੀ ਜਾਓ, ਇੱਕ ਸਮਾਂ ਐਸਾ ਆਉਣਾ ਸਮਾਂ ਮੁੱਕ ਜਿਆ ਕਰਨਾ, ਕਥਾ ਨਹੀਂ ਮੁੱਕਿਆ ਕਰਨਾ। ਜਦੋਂ ਵਿੱਚੋਂ ਰਸ ਆਉਣ ਲੱਗ ਜਾਵੇ ਨਾ, ਉਦੋਂ ਬੰਦਾ ਟਿਕਿਆ ਰਹਿੰਦਾ, ਟਿਕਿਆ ਰਹਿੰਦਾ, ਇੰਨਾ ਉਹਨੂੰ ਆਨੰਦ ਆਉਂਦਾ ਬਾਣੀ ਪੜ੍ਹ ਕੇ। ਮਹਾਰਾਜ ਕਹਿੰਦੇ ਪਰ ਜੇ ਕੋਈ ਬੰਦਾ ਬੱਧਾ ਰੁੱਧਾ ਕੰਮ ਕਰੇ ਨਾ, ਨਾ ਉਹਨੂੰ ਖੁਦ ਨੂੰ ਫਾਇਦਾ ਤੇ ਨਾ ਸੁਣਨ ਵਾਲੇ ਨੂੰ ਫਾਇਦਾ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਹੇ ਨਾਨਕ ਉਹੀ ਕੰਮ ਸਿਰੇ ਚੜ੍ਹਿਆ ਜਾਣੋ ਜੋ ਖੁਸ਼ੀ ਨਾਲ ਕੀਤਾ ਜਾਵੇ। ਮਹੱਲਾ ਦੂਜਾ। ਮਨ ਹਠ ਤਰਫ ਨਾ ਜਿਪਈ ਜੇ ਬਹੁਤਾ ਘਾਲੇ, ਤਰਫ ਜਿਣੈ ਸਤ ਭਾਉ ਦੇ ਜਾਂ ਨਾਨਕ ਸ਼ਬਦ ਵਿਚਾਰੇ। ਭਾਵੇਂ ਕਿਤਨੀ ਹੀ ਮਿਹਨਤ ਮਨੁੱਖ ਕਰੇ, ਰੱਬ ਵਾਲਾ ਪਾਸਾ ਮਨ ਦੇ ਹੱਠ ਨਾਲ ਜਿੱਤਿਆ ਨਹੀਂ ਜਾ ਸਕਦਾ। ਹੇ ਦਾਸ ਨਾਨਕ, ਉਹ ਮਨੁੱਖ ਇਹ ਪਾਸਾ ਜਿੱਤਦਾ ਜੋ ਸ਼ੁਭ ਭਾਵਨਾ ਵਰਤਦਾ ਤੇ ਗੁਰੂ ਦੇ ਸ਼ਬਦ ਨੂੰ ਵਿਚਾਰਦਾ ਹੈ। ਪੌੜੀ। ਕਰਤੈ ਕਾਰਨ ਜਿਨ ਕੀਆ ਸੋ ਜਾਣੈ ਸੋਈ, ਆਪੇ ਸ੍ਰਿਸ਼ਟ ਉਪਾਈਅਨ ਆਪੇ ਫੁਨ ਗੋਈ। ਜਿਸ ਕਰਤਾਰ ਨੇ ਇਹ ਜਗਤ ਬਣਾਇਆ, ਇਸ ਦੀ ਸੰਭਾਲ ਕਰਨੀ ਉਹ ਆਪ ਹੀ ਜਾਣਦਾ। ਉਸ ਨੇ ਆਪ ਹੀ ਸ੍ਰਿਸ਼ਟੀ ਪੈਦਾ ਕੀਤੀ ਆ ਤੇ ਆਪੇ ਵਾਹਿਗੁਰੂ ਮੁੜ ਕੇ ਇਹਨੂੰ ਨਾਸ਼ ਕਰ ਦਿੰਦਾ। ਜੁਗ ਚਾਰੇ ਸਭ ਭਵ ਥੱਕੀ ਕਿਨ ਕੀਮਤ ਹੋਈ। ਜਦੋਂ ਤੋਂ ਜਗਤ ਬਣਿਆ ਹੈ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਧਿਆਨ ਮਾਰ ਕੇ ਵੇਖਿਆ ਹੈ ਕਿ ਕਿਸੇ ਜੀਵ ਪਾਸੋਂ ਪ੍ਰਭੂ ਦੀ ਬਜ਼ੁਰਗੀ ਦਾ ਮੁੱਲ ਨਹੀਂ ਪੈ ਸਕਿਆ। ਸਤਿਗੁਰ ਏਕ ਵਿਖਾਲਿਆ ਮਨ ਤਨ ਸੁਖ ਹੋਈ। ਜਿਸ ਮਨੁੱਖ ਨੂੰ ਗੁਰੂ ਨੇ ਉਹ ਇੱਕ ਪ੍ਰਭੂ ਵਿਖਾ ਦਿੱਤਾ, ਉਸ ਦੇ ਮਨ ਵਿੱਚ, ਉਸ ਦੇ ਤਨ ਵਿੱਚ ਸੁੱਖ ਹੁੰਦਾ। ਆਖਰੀ ਪੰਕਤੀ ਹੈ, ਗੁਰਮੁਖ ਸਦਾ ਸਲਾਹੀਐ ਕਰਤਾ ਕਰੇ ਸੋ ਹੋਈ। ਜੋ ਕਰਤਾਰ ਸਭ ਕੁਝ ਕਰਨ ਦੇ ਆਪ ਸਮਰੱਥ ਆ, ਉਸ ਦੀ ਗੁਰੂ ਦੀ ਰਾਹੀਂ ਹੀ ਸਿਫਤ ਸਲਾਹ ਕੀਤੀ ਜਾ ਸਕਦੀ ਆ। ਗੁਰੂ ਦੀ ਸੰਗਤ ਕਰਦੇ ਰਹੀਏ, ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹੀਏ, ਇਹੋ ਕੁਝ ਸਾਡੇ ਨਾਲ ਜਾਣਾ। ਇਹ ਕੁਝ ਕਰ ਕਰਕੇ ਤੁਹਾਨੂੰ ਇੰਨਾ ਆਨੰਦ ਬਣਦਾ, ਇੰਨਾ ਮਨ ਖੁਸ਼ ਹੁੰਦਾ। ਜਿਹੜਾ ਸਾਡਾ ਹਿਰਦਾ ਨਾ, ਇਹ ਕਮਲ ਦੇ ਫੁੱਲ ਵਰਗਾ ਵਾ। ਗੁਰੂ ਦੀ ਸੰਗਤ ਕਰ ਕਰਕੇ, ਗੁਰਬਾਣੀ ਦੇ ਅਰਥ ਪੜ੍ਹ ਕੇ, ਸੁਣ ਕੇ ਇਹ ਹਿਰਦਾ ਇੰਨਾ ਜ਼ਿਆਦਾ ਪ੍ਰਫੁੱਲਤ ਹੁੰਦਾ ਵੀ ਇਹ ਜਿਹੜੀ ਖੁਸ਼ੀ ਬੰਦੇ ਕੋਲੋਂ ਸਾਂਭੀ ਨਹੀਂ ਜਾ ਸਕਦੀ। ਕੋਈ ਵੀ ਦੁਨਿਆਵੀ ਪ੍ਰਾਪਰਟੀ, ਧਨ ਪਦਾਰਥ ਇਹਦਾ ਜਿਹੜਾ ਮੁਕਾਬਲਾ ਨਹੀਂ ਕਰ ਸਕਦਾ। ਸਮੇਂ ਦੀ ਸਮਾਪਤੀ ਹੈ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ। ਮਹਾਰਾਜ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਅਸੀਂ ਸਾਰੇ ਹੀ ਤਨ ਮਨ ਧਨ ਕਰਕੇ ਸੇਵਾਵਾਂ ਕਰ ਸਕਦੇ ਹੋਈਏ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ।